ਦੀ ਗੱਲ ਕਿੱਥੇ, ਬੰਦਾ ਧਰਮ ਦੀ ਹੱਦ ਜਦ ਲੰਘ ਜਾਵੇ, ਉਹਦੇ ਕੋਲੋਂ ਇਨਸਾਫ।
ਜਿਹੜੇ ਸਵੇਰ ਦੀ ਹਾਜ਼ਰੀ ਜ਼ਰੂਰ ਭਰਦੇ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਜੋ ਹੈ, ਇੱਕ ਮਿੰਟ, ਤੇ ਮੈਂ ਇੱਧਰ ਬੀਬੀਆਂ ਬੈਠੀਆਂ ਹੋਈਆਂ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਵੀ ਇਹ ਕੋਸ਼ਿਸ਼ ਕਰੋ, ਆਹ ਬੱਚੇ ਸਾਡੇ ਕੋਲ ਜਿਹੜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਵਾਹਿਗੁਰੂ ਅੱਗੇ ਬੇਨਤੀ ਕਰਦੇ ਹਾਂ ਕਿ ਇਦਾਂ ਹੀ ਦੇਸ਼ ਤੇ ਕੌਮ ਦੀ ਸੇਵਾ ਕਰਦੇ।
ਤੁਰੇ ਸੂਰਮੇ ਨਾਲ ਗੁਰਾਂ ਦੇ ਛੱਡ ਜੰਕਾਰਿਆਂ ਨੂੰ।
ਖਾਲੀ ਕਰਕੇ ਤੁਰ ਪਏ ਸਤਿਗੁਰ ਪੁਰੀ।
ਦੀ ਅਰਜ਼ ਕਬੂਲੋ।
ਓ ਡੱਲੇ ਦਾ ਮਾਣ ਗਵਾ ਕੇ, ਡੱਲੇ ਦਾ ਮਾਣ ਗਵਾ ਕੇ, ਮੱਝਮ ਨੂੰ ਤਖਤ ਦਵਾ ਕੇ,
ਸਾਧੂ ਤੋਂ ਸਿੰਘ ਸਜਾ ਕੇ। ਸ਼ਾਹਾਂ ਦੇ ਸ਼ਹਿਨਸ਼ਾਹੋ, ਜਗਤ ਦੇ ਰਹਿਨਮਾਓ, ਦਾਸਾਂ ਨੂੰ ਚਰਨੀ ਲਾਓ, ਵਾਲੀ ਸੰਸਾਰ ਦਿਓ, ਭਗਤਾਂ ਦੇ ਤਾਰਨਹਾਰੇ, ਸਾਨੂੰ ਵੀ ਤਾਰ ਦਿਓ, ਸ਼ਹਿਰਾਂ ਦੀ ਅਰਜ਼ ਕਬੂਲੋ।
ਤੇਰੀ ਹੈ ਕਥਾ ਨਿਰਾਲੀ, ਡੁੱਬਦੀ ਜਿਨ ਹਿੰਦ ਬਚਾ ਲਈ, ਦੁਖੀਆਂ ਦਾ ਬਣ ਕੇ ਵਾਲੀ, ਖੰਡਾ ਖੜਕਾਉਣਾ ਪਿਆ, ਭਾਰਤ ਦੀ ਇੱਜ਼ਤ ਬਦਲੇ ਸੂਲਾਂ ਤੇ ਸੌਣਾ ਪਿਆ, ਭੁੱਲਦੇ ਉਪਕਾਰ ਨ ਤੇਰੇ।
ਦੁਖੀਆਂ ਨੂੰ ਗਲ ਨਾਲ ਲਾਇਆ, ਤਰ ਗਿਆ ਜੋ ਸ਼ਰਨੀ ਆਇਆ, ਕੰਗਲੇ ਨੂੰ ਸ਼ਾਹ ਬਣਾਇਆ, ਕਸ਼ਟ ਨਿਵਾਰ ਦਿਓ, ਭਗਤਾਂ ਦੇ ਤਾਰਨਹਾਰੇ, ਸਤਿਗੁਰ ਸ਼ਿੰਗਾਰ ਦਿਓ, ਭਗਤਾਂ ਦੇ ਤਾਰਨਹਾਰੇ।
ਇੱਥੇ ਪਹੁੰਚੇ ਨੇ, ਜੀ ਆਇਆਂ ਕਹਿੰਦੇ ਆ, ਸੰਗਤ ਸਮੇਤ ਇੱਥੇ ਆਏ ਨੇ, ਜੀ ਆਇਆਂ ਨੂੰ। ਆਓ ਇੱਕ ਜੈਕਾਰਾ ਗਜਾਈਏ, ਬੋਲੇ ਸੋ ਨਿਹਾਲ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਅਨੰਦਪੁਰ ਦਾ ਕਿਲ੍ਹਾ ਖਾਲੀ ਕਰਕੇ ਹਜ਼ੂਰ ਇਉਂ
ਸੋਗ ਵਿੱਚ ਹਾਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਇਸ ਗੁਰਦੁਆਰੇ ਸਾਹਿਬ ਦਾ ਕੀ ਨਾਮ ਹੈ, ਪਿੰਡ ਦਾ ਕੀ ਨਾਮ, ਜਿੱਥੇ ਸ਼ਹੀਦੀ ਨਗਰ ਬਣਾਇਆ ਗੁਰੂ?
ਇਸ ਗੁਰਦੁਆਰੇ ਦਾ ਨਾਮ ਪਿੰਡ ਜਾਤੀਕੇ ਗੁਰਦੁਆਰਾ ਸਿੰਘ ਸਭਾ,
ਹਾਂਜੀ।
ਤੇ ਇਹ ਆਪਣੇ ਜਾਤੀਕੇ ਪਿੰਡ ਦਾ, ਕਪੂਰਥਲੇ ਸ਼ਹਿਰ ਦਾ ਇੱਕੋ ਹੀ ਪਿੰਡ, ਇੱਕੋ ਹੀ ਗੁਰਦੁਆਰਾ ਹੈ ਇਸ ਪਿੰਡ ਦੇ ਵਿੱਚ। ਤੇ ਇਸ ਗੁਰਦੁਆਰੇ ਦੇ ਵਿੱਚ ਆਪਾਂ ਸਾਲਾਨਾ ਸਮਾਗਮ ਛੋਟੇ ਸਾਹਿਬਜ਼ਾਦੇ ਅਤੇ ਸਮੂਹ ਸ਼ਹੀਦ ਸਿੰਘਾਂ ਨੂੰ ਯਾਦ ਕਰਦੇ ਹੋਏ, ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹੋਏ ਸਮਾਗਮ ਹਰ ਸਾਲ ਹੀ ਐਸੇ ਤਰ੍ਹਾਂ ਉਲੀਕਦੇ ਆ ਤੇ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਅੱਗੇ ਵੀ ਚੱਲਦਾ ਰਹੇਗਾ।
ਸਰ, ਇਹ ਜਿਹੜਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ?
ਇਹ ਪਿੰਡ ਦਾ ਗੁਰਦੁਆਰਾ ਹੈ ਤੇ ਸਾਰਾ ਪਿੰਡ ਹੀ ਇਹਦੇ ਵਿੱਚ ਰਲ ਮਿਲ ਕੇ ਸੇਵਾ ਕਰਦਾ ਆ। ਇਤਿਹਾਸ ਚਲੋ ਇਹੀ ਆ ਕਿ ਗੁਰੂ ਪਾਤਸ਼ਾਹ ਤੋਂ ਵੱਡਾ ਇਤਿਹਾਸ ਕਿਹੜਾ ਹੋ ਸਕਦਾ? ਗੁਰੂ ਗ੍ਰੰਥ ਸਾਹਿਬ ਜੀ ਇੱਥੇ ਸੁਸ਼ੋਭਿਤ ਆ, ਇਹਦੇ ਤੋਂ ਵੱਡਾ ਇਤਿਹਾਸ ਕੋਈ ਨਹੀਂ।
ਜਿੱਦਾਂ ਕਿ ਇੱਥੇ ਅਖੰਡ ਪਾਠ ਦੀ ਲੜੀਆਂ ਵੀ ਚੱਲੀਆਂ ਤੇ ਅੱਜ ਭੋਗ ਪਾਏ ਗਏ, ਕਿਤੇ ਸ਼ੁਰੂ ਹੋਈਆਂ ਸੀ ਤੇ
ਇਹ 22 ਤਰੀਕ ਨੂੰ ਪਹਿਲਾ ਅਖੰਡ ਪਾਠ ਸਾਹਿਬ ਆਰੰਭ ਹੋਇਆ ਸੀ। 24 ਤਰੀਕ ਨੂੰ ਪਹਿਲੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉੱਧਰ ਵੀ ਕੀਰਤਨ ਸਮਾਗਮ ਹੋਏ ਤੇ ਅਗਲੇ ਦਿਨ 25 ਤਰੀਕ ਨੂੰ ਦੁਬਾਰਾ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ, ਜਿਹਦੇ ਕੱਲ 26 ਤਰੀਕ ਨੂੰ ਨਗਰ ਕੀਰਤਨ ਪਿੰਡ ਦੇ ਵਿੱਚ ਕੱਢਿਆ ਗਿਆ, ਜੋ ਰਲ ਮਿਲ ਕੇ ਸਾਰਿਆਂ ਨੇ ਕੱਢਿਆ। ਤੇ ਅੱਜ 27 ਤਰੀਕ ਨੂੰ 13 ਪੋਹ ਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਇਹ ਸਮਾਗਮ ਆਪਾਂ ਉਲੀਕਿਆ।
ਜਿਹੜੀ ਦੂਰੋਂ ਦੂਰੋਂ ਸੰਗਤਾਂ ਆਈਆਂ ਇੱਥੇ, ਸੰਗਤਾਂ ਵਾਸਤੇ ਪ੍ਰਬੰਧਕਾਂ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ?
ਇੱਥੇ ਲੰਗਰ ਦਾ ਪ੍ਰਬੰਧ ਆ ਤੇ ਆਪਾਂ ਗੱਡੀਆਂ ਦੀ ਪਾਰਕਿੰਗ ਲਈ ਵੀ ਥਾਂ ਬਹੁਤ ਹੈ ਤੇ ਗੁਰੂ ਪਾਤਸ਼ਾਹ ਦੀ ਕਿਰਪਾ ਸਦਕਾ ਆਪਣਾ ਦੀਵਾਨ ਹਾਲ ਦੇ ਵਿੱਚ ਚੰਗੇ ਰਾਗੀ ਢਾਡੀ ਜੋ ਕੌਮ ਦੇ ਪ੍ਰਸਿੱਧ ਕਥਾਵਾਚਕ ਆਏ ਨੇ ਤੇ ਸੰਗਤ ਪ੍ਰਸ਼ਾਦਾ ਛਕ ਰਹੀ ਆ ਤੇ ਦੀਵਾਨ ਹਾਲ ਦੇ ਵਿੱਚ ਦੀਵਾਨ ਗੁਰੂ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਬੈਠੇ ਨੇ।
ਅੱਜ ਦਾ ਜਿਹੜਾ ਮਾਨ ਜਿਹੜੇ ਇਸ ਦਿਨ ਦੇ ਸ਼ਹੀਦੀ ਦੇ ਇਸ ਦਿਨ ਦੇ ਵਿੱਚ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਗਲਤ ਰਾਹ ਨਸ਼ਿਆਂ ਵਿੱਚ ਪਏ ਹੋਏ?
ਦੇਖੋ, ਬੱਚਿਆਂ ਨੂੰ ਇਹ ਮੈਸੇਜ ਹੈ ਕਿ ਆਪਣੀ ਸਭ ਤੋਂ ਪਹਿਲਾਂ ਤਾਂ ਆਪਣੀ ਦੇਹਰੀ ਨੂੰ ਅਸੀਂ ਸਾਂਭੀਏ, ਕਿਉਂਕਿ ਨਸ਼ਾ ਜਿਹੜਾ ਅੱਜ ਸਾਡੇ ਪੰਜਾਬ ਦਾ ਸਭ ਤੋਂ ਵੱਡਾ ਕੋਹੜ ਸਾਨੂੰ ਲੱਗ ਚੁੱਕਿਆ ਤੇ ਅਸੀਂ ਇਸ ਤੋਂ ਬਚੀਏ। ਤੇ ਦੂਜਾ ਜਵਾਨੀ ਨੂੰ ਮੈਸੇਜ ਆ ਕਿ ਆਪਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੀਆਂ ਸ਼ਹਾਦਤਾਂ ਦੇ ਉੱਤੇ ਚੱਲੀਏ। ਆਪਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਸਮਰਪਿਤ ਹੋ ਕੇ ਆਪਣੇ ਸਿਰਾਂ ਦੇ ਉੱਤੇ ਦਸਤਾਰਾਂ ਸਜਾਈਏ, ਅੰਮ੍ਰਿਤ ਪਾਨ ਕਰੀਏ, ਗੁਰੂ ਦੇ ਆਸ਼ੇ ਦੇ ਉੱਤੇ ਆਪਣਾ ਜੀਵਨ ਬਤੀਤ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਅਸੀਂ ਜਿਹੜਾ ਸਮਾਗਮ ਸਾਡੇ ਵੱਡੇ ਵਡੇਰੇ ਕਰਾਉਂਦੇ ਆਏ ਆ, ਤਕਰੀਬਨ 100 ਕੁ ਸਾਲ ਤੋਂ ਉੱਤੇ ਦਾ ਇਹਦਾ ਇਤਿਹਾਸ ਵਾ ਚੱਲਦਾ ਪਿੰਡ ਦਾ। ਇੱਕੋ ਹੀ ਸਾਡਾ ਗੁਰਦੁਆਰਾ ਵਾ ਔਰ ਮੇਰੇ ਪਿੰਡ ਦੇ ਜਿੰਨੇ ਵੀ ਪਤਵੰਤੇ ਸੱਜਣ ਨੇ, NRI ਵੀਰ ਨੇ, ਸਾਡਾ ਹਰ ਸਾਲ ਹੀ ਬਹੁਤ ਹੀ ਤਰ੍ਹਾਂ ਵਧੀਆ ਤਰੀਕੇ ਨਾਲ ਸਾਥ ਦਿੰਦੇ ਨੇ। ਸਾਨੂੰ ਜਦੋਂ ਵੀ ਜ਼ਰੂਰਤ ਪੈਂਦੀ ਆ, ਅਸੀਂ ਉਹਨਾਂ ਨੂੰ ਇੱਕ ਕਾਲ ਕਰਦੇ ਆ। ਤੇ ਸਾਡਾ ਜਿਹੜਾ ਪਹਿਲਾ ਗੁਰਦੁਆਰਾ ਸੀਗਾ, ਉਹ ਵੀ ਬਿਲਕੁਲ ਹੀ ਖੰਡਰ ਹੋਇਆ ਸੀ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ 40-45 ਲੱਖ ਰੁਪਏ ਉੱਤੇ ਲਾ ਕੇ ਉਹਨੂੰ ਕੀਤਾ। ਉਸ ਤੋਂ ਬਾਅਦ ਅਸੀਂ ਆਹ ਪਿਛਲੇ ਸਾਲ ਆਪਣਾ ਲੰਗਰ ਹਾਲ ਦਾ ਜਿਹੜਾ ਵਾ, ਇਹ ਵੀ NRI ਵੀਰਾਂ ਦੇ ਤੇ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਇਹ ਤੇ ਵੀ ਅਸੀਂ ਤਕਰੀਬਨ 30-32 ਲੱਖ ਰੁਪਏ ਜਿਹੜਾ ਉਹ ਲਾਇਆ।
ਤੇ ਜਿਹੜੇ ਮੇਰੇ ਪਿੰਡ ਦੇ ਛੋਟੇ ਵੀਰ ਨੇ, ਸਾਡੇ ਛੋਟੇ ਬੱਚੇ ਨੇ, ਉਹ ਵੀ ਜਿਹੜੇ ਰੂਹਾਨੀਅਤ ਦੇ ਕੀਰਤਨ ਦੇ ਨਾਲ ਅੱਜ ਕੱਲ੍ਹ ਪਿਆਰ ਰੱਖ ਰਹੇ ਨੇ। ਤੇ ਸਵੇਰ ਸਵੇਰੇ 5 ਵਜੇ ਤੱਕ ਛੋਟੇ ਬੱਚੇ, ਜਿੱਦਾਂ ਕਹਿ ਲਈਏ ਆਪਾਂ 6 ਸਾਲ ਤੋਂ ਲੈ ਕੇ 16-17 ਸਾਲ ਦੇ ਬੱਚੇ ਜਿਹੜੇ, ਉਹ ਸਾਡੇ ਕੋਲ 11-12 ਰੋਜ਼ਾਨਾ ਹੀ ਆਉਂਦੇ ਨੇ। ਤੇ ਜਿਹੜੇ ਸਵੇਰ ਨੂੰ ਡੇਢ ਘੰਟਾ, ਘੰਟਾ, ਸਵਾ ਘੰਟਾ ਉਹ ਆਪਣਾ ਕੀਰਤਨ ਕਰਕੇ ਸੰਗਤਾਂ ਨੂੰ ਵੀ ਇਤਿਹਾਸ ਦੇ ਨਾਲ, ਗੁਰੂ ਘਰ ਦੇ ਨਾਲ ਜੋੜਦੇ ਨੇ ਤੇ ਆਪ ਵੀ ਗੁਰੂ ਘਰ ਨਾਲ ਜੁੜੇ ਨੇ। ਬਾਕੀ ਜਿਹੜੀ ਨਸ਼ੇ ਦੀ ਗੱਲ ਵਾ, ਨਸ਼ਾ ਸਾਡੇ ਪਿੰਡ ਵਿੱਚ ਤਕਰੀਬਨ ਬਹੁਤ ਹੀ ਘੱਟ ਵਾ ਤੇ ਪਤਿਤ ਬੰਦੇ ਵੀ ਜਿਹੜੇ ਕਹਿ ਲਈਏ ਆਪਾਂ ਨੌਜਵਾਨ ਪੀੜ੍ਹੀ ਆ, ਬਹੁਤ ਘੱਟ ਵਾ। ਤੇ ਤੁਸੀਂ ਦੇਖ ਲਓ, ਲੰਗਰ ਹਾਲ ਦੇ ਵਿੱਚ ਵੀ ਸਾਰਾ ਜਿਹੜਾ ਸਾਡਾ ਜੁੰਮਾ ਵਾ, ਇਹ ਸਾਰਾ ਨੌਜਵਾਨਾਂ ਦੇ ਹੀ ਮੋਢੇ ਦੇ ਉੱਤੇ ਸੁੱਟਿਆ ਤੇ ਉਹੀ ਇਹਨੂੰ ਨਿਭਾ ਰਹੇ ਨੇ। ਤੇ ਸਾਡੀ ਪਰਮਾਤਮਾ ਅੱਗੇ ਇਹੋ ਹੀ ਅਰਦਾਸ ਹੈ ਕਿ ਸਾਡੇ ਨਗਰ ਨੂੰ, NRI ਵੀਰਾਂ ਨੂੰ ਤੰਦਰੁਸਤੀ, ਸਿਹਤ ਦੀ ਕਾਮਯਾਬੀ ਬਖਸ਼ੇ ਤੇ ਜੋ ਛੋਟੇ ਸਾਹਿਬਜ਼ਾਦਿਆਂ ਦੇ ਪੂਰਨੇ ਪਾਏ ਹੋਏ ਨੇ, ਅਸੀਂ ਉਹਨਾਂ ਪੂਰਨਿਆਂ ਤੇ ਚੱਲ ਕੇ ਸਿੱਖ ਇਤਿਹਾਸ ਨੂੰ ਬਰਕਰਾਰ ਰੱਖ ਸਕੀਏ। ਇੰਨਾ ਕਹਿੰਦੇ ਹੋਏ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੈਪਟਨ ਗੁਰਦੀਪ ਸਿੰਘ, ਸੈਕਟਰੀ, ਧਰਮਸ਼ਾਲਾ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਤੀਕੇ। ਅੱਜ ਦਾ ਜੋ ਪ੍ਰੋਗਰਾਮ ਹੈ, ਇਹ ਸਾਡੇ ਵੱਡੇ ਵਡੇਰੇ ਜੋ ਇਸ ਪ੍ਰੋਗਰਾਮ ਨੂੰ ਮਨਾਉਂਦੇ ਆ ਰਹੇ ਆ ਔਰ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਅਸੀਂ ਜੋ ਹੈ ਹਰ ਸਾਲ ਇਸ ਨੂੰ ਬੜੇ ਹਰਸ਼ੋ ਉਲਾਸ ਦੇ ਨਾਲ ਮਨਾਉਂਦੇ ਹਾਂ। ਸਾਡੀ ਇਹਦੇ ਵਿੱਚ ਸਾਡੇ ਜਿੰਨੇ ਵੀ ਬੱਚੇ ਬਾਹਰ ਗਏ ਹੋਏ ਆ, ਉਹ ਮਾਇਆ ਦੇ ਨਾਲ ਤਨੋਂ ਮਨੋਂ ਧਨੋਂ ਸੇਵਾ ਕਰਦੇ ਆ। ਔਰ ਅੱਜ ਸਾਡਾ ਜੋ ਹੈ KTV ਦੇ ਉੱਤੇ ਲਾਈਵ ਪ੍ਰੋਗਰਾਮ ਚੱਲ ਰਿਹਾ ਹੈ, ਜੋ ਕਿ ਬਾਹਰ ਬੈਠੇ ਹੋਏ ਸੱਚੇ ਬੱਚੇ ਜੋ ਉਹਨਾਂ ਨੂੰ ਦੇਖ ਰਹੇ ਆ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇੱਥੇ ਸਾਡੇ ਕੋਲ ਜੋ ਆਪਣਾ ਬੱਚਿਆਂ ਦਾ ਕੀਰਤਨੀ ਜਥਾ ਹੈ, ਜੋ ਕਿ ਸਵੇਰੇ ਰੋਜ਼ ਸਕੂਲ ਜਾਣ ਤੋਂ ਪਹਿਲਾਂ ਇੱਥੇ ਆ ਕੇ ਹਾਜ਼ਰੀ ਭਰਦੇ ਆ ਔਰ ਉਹ ਕੀਰਤਨ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਦੇ ਆ। ਅੱਜ ਵੀ ਜੋ ਹੈ ਉਹਨਾਂ ਨੇ ਤਕਰੀਬਨ 2 ਘੰਟੇ ਦੇ ਕਰੀਬ ਦੀਵਾਨ ਹਾਲ ਦੇ ਵਿੱਚ ਹਾਜ਼ਰੀ ਭਰੀ ਹੈ। ਔਰ ਅੱਗੇ ਅਸੀਂ ਫਿਰ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਕਿਸ ਤਰ੍ਹਾਂ ਗੁਰੂ ਘਰ ਦੇ ਨਾਲ ਜੋੜੀਏ, ਤਾਂ ਕਿ ਸਾਡੇ ਜੋ ਹੈ ਇਹ ਛੋਟੇ ਸਾਹਿਬਜ਼ਾਦਿਆਂ ਦਾ ਜੋ ਹੈ ਸ਼ਹੀਦੀ ਜੋੜ ਮੇਲਾ ਮਨਾਇਆ ਜੋ ਹੈ ਜਾਂ ਮਨਾ ਰਹੇ ਹਾਂ, ਉਹ ਸਾਡਾ ਜੋ ਹੈ ਸਫਲ ਹੋਵੇ। ਅਸੀਂ ਅੱਜ ਮੈਂ ਸਟੇਜ ਤੋਂ ਅਨਾਉਂਸ ਕੀਤਾ ਹੈ ਕਿ ਅਗਲੇ ਸਾਲ ਅਸੀਂ ਜੋ ਹੈ ਬੱਚਿਆਂ ਦੇ ਦਸਤਾਰ ਮੁਕਾਬਲੇ ਕਰਾਵਾਂਗੇ ਔਰ ਜੋ ਬੱਚਾ ਵਾਲ ਰੱਖੂਗਾ ਔਰ ਦਸਤਾਰ ਸਜਾਊਗਾ, ਉਹਨੂੰ ਸਨਮਾਨਿਤ ਕਰਾਂਗੇ। ਔਰ ਬੱਚਿਆਂ ਦੇ ਨਾਲ ਜਿਹੜਾ ਬੱਚਾ ਜੋ ਹੈ ਦਸਤਾਰ ਮੁਕਾਬਲਿਆਂ ਦੇ ਵਿੱਚ ਫਸਟ ਆਊਗਾ, ਉਹਨੂੰ ਅਸੀਂ ਜੋ ਹੈ ਸਨਮਾਨਿਤ ਕਰਾਂਗੇ।
ਵਾਹਿਗੁਰੂ ਜੀ, ਅੱਜ ਕੱਲ੍ਹ ਦੇਖਿਆ ਬੱਚੇ ਫੈਸ਼ਨ 'ਚ ਬੜੇ ਬੜੇ ਪਏ ਆ, ਵਾਲ ਕਟਾ ਲੈਂਦੇ ਆ, ਕੇਸ ਨਹੀਂ ਰੱਖਦੇ।
ਦੇਖੋ, ਸਾਡਾ ਇਹ ਉਪਰਾਲਾ ਹੈ, ਠੀਕ ਹੈ ਜੀ, ਕਿ ਅਸੀਂ ਹੁਣ ਜਿਸ ਤਰ੍ਹਾਂ ਜਿਹੜੇ ਬੱਚੇ ਸਾਡੇ ਕੀਰਤਨ ਕਰਦੇ ਆ, ਪਹਿਲਾਂ ਦੋ ਚਾਰ ਬੱਚੇ ਸੀ, ਉਹਨਾਂ ਨੂੰ ਦੇਖ ਕੇ ਤੁਸੀਂ ਅੱਜ ਸ਼ਾਇਦ ਦੇਖਿਆ ਹੋਊਗਾ ਕਿ ਨਹੀਂ ਦੇਖਿਆ ਹੋਊਗਾ, ਸਾਡੇ ਸਟੇਜ ਦੇ ਉੱਤੇ 15-20 ਬੱਚੇ ਸਨ, ਜੋ ਕਿ ਹੌਲੀ ਹੌਲੀ ਉਹ ਸਾਡੇ ਨਾਲ ਜੁੜ ਰਹੇ ਆ। ਤੇ ਸਾਡਾ ਇਹ ਉਪਰਾਲਾ ਹੈ, ਸਾਡੀ ਜੋ ਪ੍ਰਬੰਧਕ ਕਮੇਟੀ ਹੈ ਨਾ, ਉਹਦੇ ਵਿੱਚ ਨੌਜਵਾਨ ਬੱਚੇ ਸੀ, ਬਜ਼ੁਰਗ ਤਾਂ ਅਸੀਂ ਬਹੁਤ ਘੱਟ ਹੈ, ਅਸੀਂ ਨੌਜਵਾਨ ਬੱਚੇ ਰੱਖੇ ਹੈ ਤਾਂ ਕਿ ਉਹਨਾਂ ਨੂੰ ਦੇਖ ਕੇ ਜੋ ਸਾਡੇ ਬੱਚੇ ਹੈ ਜੋ ਹੈ ਗਾਂਹ ਆ ਕੇ ਜੋ ਹੈ ਆਪਣਾ ਜੋ ਹੈ ਸਿੱਖੀ ਨੂੰ ਧਾਰਨ ਕਰਨ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੇਰੀ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਹੈ ਕਿ ਆਹ ਜੋ ਪੋਹ ਦਾ ਮਹੀਨਾ ਹੈ, ਅਸੀਂ ਜਦੋਂ ਮਨਾਉਂਦੇ ਹਾਂ ਤੇ ਸਾਨੂੰ ਦਸ਼ਮੇਸ਼ ਪਿਤਾ ਦੇ ਉਸ ਉਪਕਾਰ ਦਾ ਜਿਹੜਾ ਬਦਲਾ ਹੈ, ਉਹ ਸਾਨੂੰ ਚੁਕਾਉਣਾ ਚਾਹੀਦਾ ਹੈ ਔਰ ਉਸ ਉਪਕਾਰ ਦੇ ਬਦਲੇ ਨੂੰ ਚੁਕਾ ਕੇ ਅਸੀਂ ਜੋ ਹੈ ਸਿੱਖੀ ਨੂੰ ਧਾਰਨ ਕਰੀਏ ਔਰ ਆਪਣੀ ਜਿਹੜੀ ਹੈ ਸਿੱਖੀ ਦੀ ਜੋ ਜੜ੍ਹ ਹੈ, ਇਹਨੂੰ ਮਜ਼ਬੂਤ ਕਰੀਏ ਔਰ ਆਪਣੇ ਪੰਥ ਨੂੰ ਜੋ ਹੈ ਚੜ੍ਹਦੀ ਕਲਾ ਤੇ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।